ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਕਿਸੇ ਦਾ ਕਿਸੇ ਨਾਲ ਪੇਚਾ ਪਿਆ ਰਹਿੰਦਾ ਹੈ, ਕੋਈ ਨਾ ਕੋਈ ਹਰ ਇੱਕ ਦੇ ਨਾਲ ਕੰਟਰੋਵਰਸੀ ਕਰਦਾ ਰਹਿੰਦਾ। ਤੇ ਹੁਣ ਜਿਸ ਅਦਾਕਾਰਾ ਦੀ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਉਹਨਾਂ ਨੇ ਪਹਿਲੀ ਵਾਰ ਇੰਸਟਾਗ੍ਰਾਮ ਤੇ ਕੁਝ ਪੋਸਟ ਕੀਤਾ। ਇਸ ਤੋਂ ਪਹਿਲਾਂ ਵੀ ਉਹਨਾਂ ਦੀ ਇੱਕ ਦੋ ਕੰਟਰੋਵਰਸੀਜ਼ ਹੋਈਆਂ ਨੇ, ਪਰ ਹੁਣ ਇੰਸਟਾਗ੍ਰਾਮ ਤੇ ਉਹਨਾਂ ਨੇ ਸ਼ਰੇਆਮ ਇੱਕ ਪੋਸਟ ਪਾਈ ਹੈ, ਪਰ ਉਸ ਪੋਸਟ ਵਿੱਚ ਕਿਸੇ ਦਾ ਨਾਮ ਨਹੀਂ ਲਿਖਿਆ, ਕਿਸੇ ਨੂੰ ਜਾਂ ਕਿਸੇ ਨੂੰ ਟੈਗ ਨਹੀਂ ਕੀਤਾ। ਪਰ ਉਹਨਾਂ ਨੇ ਜਿਹੜੀ ਪੋਸਟ ਪਾਈ ਹੈ, ਜੋ ਸਟੋਰੀ ਪਾਈ ਹੈ, ਉਹ ਕਾਫੀ ਗੁੱਸੇ ਵਾਲੀ ਲੱਗ ਰਹੀ ਹੈ। ਮੈਂ ਗੱਲ ਕਰ ਰਿਹਾ Sara Gurpal ਦੀ। Sara Gurpal ਨੇ ਇੱਕ ਪੋਸਟ ਸਾਂਝੀ ਕੀਤੀ ਹੈ ਇੰਸਟਾਗ੍ਰਾਮ ਤੇ। ਉਹਨਾਂ ਨੇ ਲਿਖਿਆ ਹੈ, "I am very upset about a girl's behaviour. I don't really know what she is thinking, but ਜੇ ਮੈਨੂੰ ਲੱਗਿਆ ਕਿ ਮੈਨੂੰ ਸਾਰਿਆਂ ਨੂੰ ਦੱਸਣਾ ਚਾਹੀਦਾ ਹੈ, ਮੈਂ ਸੱਚੀ ਰਿਵੀਲ ਕਰ ਦੇਣਾ। Too much aunty talks, not good. ਹਰ ਵਾਰ ਤੁੱਕਾ ਨਹੀਂ ਲੱਗਦਾ ਕਿ ਬਚ ਜਾਵੇ। ਪਹਿਲੀ ਵਾਲੀ ਨੇ ਤਾਂ ਛੱਡਤਾ ਸੀ, ਮੈਂ ਸੱਚੀ ਦੱਸ ਰਹੀ ਹਾਂ, I won't forgive. ਸੋ ਜਾਂ ਤਾਂ ਮੂੰਹ ਤੇ ਬੋਲੋ, ਨਹੀਂ ਤਾਂ ਬੋਲੋ ਨਾ।" ਸੋ ਇਸ ਦੇ ਵਿੱਚ ਇਹ ਹਾਲਾਂਕਿ ਕਲੀਅਰ ਨਹੀਂ ਕੀਤਾ Sara Gurpal ਨੇ ਕਿ ਜਿਹੜੀ ਇਹ ਪੋਸਟ ਪਾਈ ਹੈ ਇਹ ਕਿਹਦੇ ਲਈ ਪਾਈ ਆ ਜਾਂ ਕਿਸ ਲਈ ਪਾਈ ਹੈ। ਸਿਰਫ ਉਹਨਾਂ ਨੇ ਆਪਣਾ ਗੁੱਸਾ ਜਿਹੜਾ ਜ਼ਾਹਿਰ ਕੀਤਾ ਹੈ ਕਿ ਜੋ ਇੱਕ ਕੁੜੀ ਹੈ ਉਹਦਾ ਜਿਹੜਾ ਨੇਚਰ ਹੈ ਕਾਫੀ ਹੈਰਾਨ ਕਰਨ ਵਾਲਾ, ਬਹੁਤ ਵਧੀਆ ਉਹਦਾ ਨੇਚਰ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਾਰਿਆਂ ਨੂੰ ਦੱਸ ਦੇਣਾ ਕਿ ਜੋ ਕੁਝ ਹੋ ਰਿਹਾ ਹੈ। ਹਾਲਾਂਕਿ ਕਿਸੇ ਦਾ ਵੀ ਨਾਮ ਜਿਹੜਾ ਉਹਨਾਂ ਨੇ ਸਾਂਝਾ ਨਹੀਂ ਕੀਤਾ, ਕਿਸੇ ਨੂੰ ਵੀ ਟੈਗ ਨਹੀਂ ਕੀਤਾ। ਦੱਸ ਦਈਏ ਕਿ ਕਾਫੀ ਸਮਾਂ ਪਹਿਲਾਂ ਇੱਕ ਕੰਟਰੋਵਰਸੀ ਹੋਈ ਸੀ ਹਿਮਾਂਸ਼ੀ ਖੁਰਾਨਾ ਔਰ ਸ਼ਹਿਨਾਜ਼ ਗਿੱਲ ਦੇ ਵਿੱਚ, ਪਰ ਉਸ ਤੋਂ ਬਾਅਦ ਉਹਨਾਂ ਦੀ ਵੀ ਜਿਹੜੀ ਸੁਲ੍ਹਾ ਸਫਾਈ ਹੋ ਗਈ ਸੀ। ਪਰ ਫਿਲਹਾਲ ਇਸ ਦੇ ਵਿੱਚ ਕੁਝ ਵੀ ਕਲੀਅਰ ਨਹੀਂ ਹੋ ਰਿਹਾ ਕਿ Sara Gurpal ਕਿਸ ਨੂੰ ਕਹਿ ਰਹੇ ਨੇ, ਕਿਹਦੇ ਲਈ ਕਹਿ ਰਹੇ ਨੇ। ਇਹ ਵਕਤ ਆਉਣ ਤੇ ਪਤਾ ਲੱਗੇਗਾ ਕਿ ਸਿਰਫ Sara Gurpal ਨੇ ਇਹ ਪੋਸਟ ਜਿਹੜੀ ਹੈ ਕਿਹਦੇ ਲਈ ਪਾਈ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਗੱਲ ਕਰੀਏ ਤਾਂ ਆਏ ਦਿਨ ਹੀ ਕਿਸੇ ਦਾ ਕਿਸੇ ਨਾਲ ਪੇਚਾ ਪਿਆ ਰਹਿੰਦਾ ਹੈ, ਕੋਈ ਨਾ ਕੋਈ ਹਰ ਇੱਕ ਦੇ ਨਾਲ ਕੰਟਰੋਵਰਸੀ ਕਰਦਾ ਰਹਿੰਦਾ। ਤੇ ਹੁਣ ਜਿਸ ਅਦਾਕਾਰਾ ਦੀ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਉਹਨਾਂ ਨੇ ਪਹਿਲੀ ਵਾਰ ਇੰਸਟਾਗ੍ਰਾਮ ਤੇ ਕੁਝ ਪੋਸਟ ਕੀਤਾ। ਇਸ ਤੋਂ ਪਹਿਲਾਂ ਵੀ ਉਹਨਾਂ ਦੀ ਇੱਕ ਦੋ ਕੰਟਰੋਵਰਸੀਜ਼ ਹੋਈਆਂ ਨੇ, ਪਰ ਹੁਣ ਇੰਸਟਾਗ੍ਰਾਮ ਤੇ ਉਹਨਾਂ ਨੇ ਸ਼ਰੇਆਮ ਇੱਕ ਪੋਸਟ ਪਾਈ ਹੈ, ਪਰ ਉਸ ਪੋਸਟ ਵਿੱਚ ਕਿਸੇ ਦਾ ਨਾਮ ਨਹੀਂ ਲਿਖਿਆ, ਕਿਸੇ ਨੂੰ ਜਾਂ ਕਿਸੇ ਨੂੰ ਟੈਗ ਨਹੀਂ ਕੀਤਾ। ਪਰ ਉਹਨਾਂ ਨੇ ਜਿਹੜੀ ਪੋਸਟ ਪਾਈ ਹੈ, ਜੋ ਸਟੋਰੀ ਪਾਈ ਹੈ, ਉਹ ਕਾਫੀ ਗੁੱਸੇ ਵਾਲੀ ਲੱਗ ਰਹੀ ਹੈ। ਮੈਂ ਗੱਲ ਕਰ ਰਿਹਾ Sara Gurpal ਦੀ। Sara Gurpal ਨੇ ਇੱਕ ਪੋਸਟ ਸਾਂਝੀ ਕੀਤੀ ਹੈ ਇੰਸਟਾਗ੍ਰਾਮ ਤੇ। ਉਹਨਾਂ ਨੇ ਲਿਖਿਆ ਹੈ, "I am very upset about a girl's behaviour. I don't really know what she is thinking, but ਜੇ ਮੈਨੂੰ ਲੱਗਿਆ ਕਿ ਮੈਨੂੰ ਸਾਰਿਆਂ ਨੂੰ ਦੱਸਣਾ ਚਾਹੀਦਾ ਹੈ, ਮੈਂ ਸੱਚੀ ਰਿਵੀਲ ਕਰ ਦੇਣਾ। Too much aunty talks, not good. ਹਰ ਵਾਰ ਤੁੱਕਾ ਨਹੀਂ ਲੱਗਦਾ ਕਿ ਬਚ ਜਾਵੇ। ਪਹਿਲੀ ਵਾਲੀ ਨੇ ਤਾਂ ਛੱਡਤਾ ਸੀ, ਮੈਂ ਸੱਚੀ ਦੱਸ ਰਹੀ ਹਾਂ, I won't forgive. ਸੋ ਜਾਂ ਤਾਂ ਮੂੰਹ ਤੇ ਬੋਲੋ, ਨਹੀਂ ਤਾਂ ਬੋਲੋ ਨਾ।
ਸੋ ਇਸ ਦੇ ਵਿੱਚ ਇਹ ਹਾਲਾਂਕਿ ਕਲੀਅਰ ਨਹੀਂ ਕੀਤਾ Sara Gurpal ਨੇ ਕਿ ਜਿਹੜੀ ਇਹ ਪੋਸਟ ਪਾਈ ਹੈ ਇਹ ਕਿਹਦੇ ਲਈ ਪਾਈ ਆ ਜਾਂ ਕਿਸ ਲਈ ਪਾਈ ਹੈ। ਸਿਰਫ ਉਹਨਾਂ ਨੇ ਆਪਣਾ ਗੁੱਸਾ ਜਿਹੜਾ ਜ਼ਾਹਿਰ ਕੀਤਾ ਹੈ ਕਿ ਜੋ ਇੱਕ ਕੁੜੀ ਹੈ ਉਹਦਾ ਜਿਹੜਾ ਨੇਚਰ ਹੈ ਕਾਫੀ ਹੈਰਾਨ ਕਰਨ ਵਾਲਾ, ਬਹੁਤ ਵਧੀਆ ਉਹਦਾ ਨੇਚਰ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਸਾਰਿਆਂ ਨੂੰ ਦੱਸ ਦੇਣਾ ਕਿ ਜੋ ਕੁਝ ਹੋ ਰਿਹਾ ਹੈ। ਹਾਲਾਂਕਿ ਕਿਸੇ ਦਾ ਵੀ ਨਾਮ ਜਿਹੜਾ ਉਹਨਾਂ ਨੇ ਸਾਂਝਾ ਨਹੀਂ ਕੀਤਾ, ਕਿਸੇ ਨੂੰ ਵੀ ਟੈਗ ਨਹੀਂ ਕੀਤਾ। ਦੱਸਦੀ ਹੈ ਕਿ ਕਾਫੀ ਸਮਾਂ ਪਹਿਲਾਂ ਇੱਕ ਕੰਟਰੋਵਰਸੀ ਹੋਈ ਸੀ ਹਿਮਾਂਸ਼ੀ ਖੁਰਾਨਾ ਔਰ ਸ਼ਹਿਨਾਜ਼ ਗਿੱਲ ਦੇ ਵਿੱਚ, ਪਰ ਉਸ ਤੋਂ ਬਾਅਦ ਉਹਨਾਂ ਦੀ ਵੀ ਜਿਹੜੀ ਸੁਲ੍ਹਾ ਸਫਾਈ ਹੋ ਗਈ ਸੀ। ਪਰ ਫਿਲਹਾਲ ਇਸ ਦੇ ਵਿੱਚ ਕੁਝ ਵੀ ਕਲੀਅਰ ਨਹੀਂ ਹੋ ਰਿਹਾ ਕਿ Sara Gurpal ਕਿਸ ਨੂੰ ਕਹਿ ਰਹੇ ਨੇ, ਕਿਹਦੇ ਲਈ ਕਹਿ ਰਹੇ ਨੇ। ਇਹ ਵਕਤ ਆਉਣ ਤੇ ਪਤਾ ਲੱਗੇਗਾ ਕਿ ਸਿਰਫ Sara Gurpal ਨੇ ਇਹ ਪੋਸਟ ਜਿਹੜੀ ਹੈ ਕਿਹਦੇ ਲਈ ਪਾਈ ਹੈ।